ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ ਤੇ ਮਹਾਤਮ ਨਗਰ ਦੇ ਵਿਚਕਾਰ ਢਾਣੀਆਂ ਤੇ ਵੀ ਹੜ੍ਹ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਇਸ ਸਮੇਂ ਇੱਥੇ ਰਹਿੰਦੇ ਲੋਕਾਂ ਦੇ ਘਰਾਂ ਅੰਦਰ ਪਾਣੀ ਹਟ ਗਿਆ ਹੈ, ਪਰ ਉਹਨਾਂ ਦੇ ਕਮਰਿਆਂ ਅੰਦਰ ਦਰਿਆ ਦੇ ਪਾਣੀ ਕਾਰਨ ਆਈ ਮਿੱਟੀ ਦੇ ਢੇਰ ਲੱਗੇ ਹੋਏ ਹਨ, ਜਿਸ ਨੂੰ ਕੱਢਣ ਲਈ ਉਹਨਾਂ ਨੂੰ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ। ਲੋਕਾਂ ਨੇ ਦੱਸਿਆ ਕਿ ਹੜ੍ਹ ਕਾਰਨ ਉਹਨਾਂ ਦੇ ਘਰਾਂ ਅੰਦਰ ਕਰੀਬ ਚਾਰ ਫੁੱਟ ਤੱਕ ਪਾਣੀ ਭਰ ਗਿਆ ਸੀ। ਇਸ ਦੌਰਾਨ ਉਹਨਾਂ ਨੂੰ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਉੱਚੀਆਂ ਥਾਵਾਂ ਤੇ ਜਾਣ ਲਈ ਮਜਬੂਰ ਹੋਣਾ ਪਿਆ ਸੀ। ਉਹਨਾਂ ਦੱਸਿਆ ਕਿ ਉਹਨਾਂ ਦੇ ਪਸ਼ੂ ਵੀ ਬਿਮਾਰ ਹੋ ਗਏ ਸਨ, ਜਿਨ੍ਹਾਂ ਦੇ ਇਲਾਜ ਦਾ ਪ੍ਰਬੰਧ ਵੀ ਉਹਨਾਂ ਨੂੰ ਖੁਦ ਹੀ ਕਰਨਾ ਪਿਆ ਸੀ। ਇਸ ਦੌਰਾਨ ਉਹਨਾਂ ਦੇ ਘਰਾਂ ਅੰਦਰ ਪਾਣੀ ਰਹਿਣ ਕਾਰਨ ਮਿੱਟੀ ਦੇ ਢੇਰ ਲੱਗ ਗਏ ਹਨ, ਜਿਸ ਨੂੰ ਕੱਢਣ ਲਈ ਉਹਨਾਂ ਨੂੰ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ ਅਤੇ ਉਹਨਾਂ ਦੇ ਮਕਾਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਚਾਰ ਪੰਜ ਪੰਜ ਉਂਗਲ ਮਿੱਟੀ ਚੜੀ ਪਈ, ਤਿੰਨ ਫੁੱਟ ਪਾਣੀ ਹੋਇਆ ਪਿਆ ਅੰਦਰ। ਸਮਾਨ ਸਾਡਾ ਸਾਰਾ ਟੁੱਟਾ ਭੱਜਾ ਪਿਆ। ਹੁਣ ਸਾਨੂੰ ਇਹਦਾ ਕੋਈ ਮਿਲਣਾ ਚਾਹੀਦਾ।
ਮਕਾਨਾਂ ਨੂੰ ਵੀ ਕੋਈ ਨੁਕਸਾਨ ਪਹੁੰਚਿਆ ਹੈ?
ਹਾਂ, ਮ- ਮਕਾਨ ਵੀ ਪਾਟੇ ਪਏ ਨੇ, ਮਕਾਨ ਚਾਰ ਨੇ। ਮਿੱਟੀ ਤਾਂ ਵਾਧੂ ਅੰਦਰ ਆਈ ਸੀ ਤੇ ਤਿੰਨ ਚਾਰ ਚਾਰ ਉਂਗਲ ਚੜੀ ਸੀ। ਪਾਣੀ ਇੱਥੇ ਹਫਤਾ ਰਿਹਾ, ਪਾਣੀ ਤਿੰਨ ਚਾਰ ਫੁੱਟ ਦਾ। ਹੁਣ ਪਾਣੀ ਉਤਰ ਗਿਆ ਤੇ ਅੰਦਰ ਹੁਣ ਮਿੱਟ ਚੜਾ ਪਿਆ, ਉਹ ਕੱਢ ਗਏ। ਬੜੀ ਪਰੇਸ਼ਾਨ ਹੋਈ ਪਈ ਮਾਂ, ਸਮਾਨ ਟੁੱਟਾ ਭੱਜਾ ਪਿਆ, ਭਿੱਜਾ ਪਿਆ ਬਾਰਿਸ਼ ਨਾਲ। ਕੋਈ ਨਾ ਹੁਣ ਤਰਪਾਲ ਮਿਲੀ, ਨਾ ਹੁਣ ਕੋਈ ਰਾਸ਼ਨ ਮਿਲਾ। ਮੰਡੀਆਂ 'ਚ ਗਏ, ਮੰਡੀਆਂ 'ਚ ਮਾਲ ਡੰਗਰ ਲੈ ਕੇ ਬੈਠੇ, ਉੱਥੇ ਹੀ ਕੁਛ ਨਹੀਂ ਸਾਨੂੰ ਮਿਲਾ।
ਠੀਕ ਹੈ।
ਹਾਂਜੀ, ਹਾਂ, ਕੋਈ ਨਹੀਂ ਮਿਲਿਆ।
ਕੋਈ ਰਾਸ਼ਨ ਨਹੀਂ ਉੱਥੇ ਮਿਲਿਆ ਤੁਹਾਨੂੰ?
ਜਿਹੜੇ ਸੁੱਕੇ ਪਿੰਡ ਤੇ ਬੈਠੇ ਨੇ, ਉਹ ਸਾਡੇ ਨਾਲ ਲੜਦੇ ਨੇ। ਕੋਈ ਮਾੜਾ ਮੋਟਾ ਜਿਹਾ ਕੋਈ ਮਿਲਦਾ, ਉਹ ਜਿਹੜੇ ਉੱਤੋਂ ਕੋਈ ਵਿਚਾਰੇ ਆਉਂਦੇ ਆ ਪੁੰਨ ਦਾਨ ਕਰਨ, ਹੋਰ ਕੁਛ ਨਹੀਂ ਮਿਲਿਆ।
ਤਰਪਾਲ ਵੀ ਨਹੀਂ ਮਿਲੀ ਤੁਹਾਨੂੰ?
ਸਾਨੂੰ ਨਹੀਂ ਮਿਲੀ। ਹਾਂ, ਮੰਗ ਕੀਤੀ ਹੈ, ਨਹੀਂ ਮਿਲੀ। ਅਸੀਂ ਮੁੱਲ ਲਿਆ ਕੇ ਤੇ ਲਾਈ ਬੈਠੇ ਮੱਝਾਂ ਮੱਝਾਂ ਹੋਈਆਂ, ਬਿਮਾਰ ਹੋਈਆਂ ਪਈਆਂ।
ਕੋਈ ਡਾਕਟਰ ਵੀ ਨਹੀਂ ਆਇਆ ਕੋਈ?
ਡਾਕਟਰ ਨਹੀਂ ਪਹੁੰਚਿਆ, ਆਪ ਲਿਆਂਦੇ ਨੇ ਜਾ ਕੇ।
ਹਮ। ਆਪ ਕਿਸ ਤਰ੍ਹਾਂ ਫਿਰ ਗਏ ਹੋ?
ਆਪ ਉੱਥੋਂ ਇੱਕ ਮੁੰਡਾ ਪਾਰੂ ਹੈਗਾ ਸੀ, ਬੱਚੇ ਨਿੱਕੇ ਨਿੱਕੇ ਹੁੰਦੇ ਨੇ, ਉਹ ਉੱਥੇ ਹੈਗਾ ਤੇ ਉਹ ਭੇਜਦਾ ਰਿਹਾ ਉਹਨਾਂ ਨੂੰ ਫੋਨ ਤੇ। ਫਸਲ ਤਾਂ ਹੋਈ ਗਈ ਸਾਰੀ, ਤੂੜੀ ਤਾਂ ਵੀ ਲੁੜ ਗਈ।
ਕਿੰਨੀ ਫਸਲ ਕਿੰਨੀ ਹੈਗੀ ਤੁਹਾਡੀ?
ਫਸਲ ਵੀ ਦੋ ਕਿੱਲੇ। ਕੋਈ ਸਾਨੂੰ ਇਹਦਾ ਕੋਈ ਮੁਆਵਜ਼ਾ ਜਾਂ ਕੋਈ ਇਹਦਾ ਕੋਈ ਖਰਚਾ ਪਾਣੀ ਦੇਵਣ ਤੇ ਬੀਜਾਂ ਦੇ ਕੋਈ। ਹੁਣ ਕੀ ਪਤਾ ਗਈ ਉਹਨਾਂ ਆਦਾ ਵਿਚਾਰ ਲਾਈ, ਥੋੜਾ ਥੋੜਾ ਐਵੇਂ ਬਣਾਏ ਮੁਆਵਜ਼ਾ ਪਰਸੈਂਟਾਂ ਦੇ ਹਾਲ ਉਹਦਾ ਵੀ ਕੁਛ ਨਹੀਂ ਬਚਾ, ਹੁਣ ਵੀ ਨਹੀਂ ਕੁਛ ਬਚਾ।
ਹਮ। ਹੁਣ ਵੀ ਉਮੀਦ ਨਜ਼ਰ ਆ ਰਹੀ ਹੈ ਮਿਲੇਗਾ ਕੁਝ ਮੁਆਵਜ਼ਾ?
ਕੀ ਪਤਾ ਕੀ ਕਰਦੇ ਨੇ ਸਰਕਾਰਾਂ, ਗਰੀਬਾਂ ਦੀ ਮਦਦ ਕਿੱਥੇ ਹੁੰਦੀ? ਤੇ ਬੱਚਿਆਂ ਮਨ ਵੇਨੇ ਤੇ ਬੱਚੇ ਵੀ
ਹਮ।
ਕੋਈ ਕਿੱਥੇ ਫਿਰਦੇ ਨੇ, ਕੋਈ ਕਿੱਥੇ।
ਕਿੱਥੇ ਬੱਚੇ ਕਿੱਥੇ ਭੇਜੇ ਹੋਏ ਨੇ ਤੁਸੀਂ?
ਬੱਚੇ ਸ਼ਹਿਰ ਕੋਈ ਨੇ।
ਸ਼ਹਿਰ ਕਿਹੜੀ ਥਾਂ?
ਨਾਨਕਿਆਂ ਤੇ ਗਏ।
ਅੱਛਾ, ਤੇ ਇੱਥੇ ਕਿੰਨੇ ਪਰਿਵਾਰਕ ਮੈਂਬਰ ਹੈ ਜੀ?
ਤੇ ਇੱਥੇ ਬੈਠੇ ਚਾਰ ਪੰਜ ਨੇ ਇੱਥੇ ਤੇ ਛੇ ਸੱਤ ਉੱਥੇ ਹੈਗੇ ਨੇ। ਘਰੇ ਤਾਂ ਕੋਈ ਵੀ ਨਹੀਂ, ਐਵੇਂ ਹੀ ਘਰ ਬਾਰ ਛੱਡ ਕੇ ਚਲੇ ਗਏ।
ਠੀਕ ਹੈ। ਕੋਈ ਸਮਾਜ ਸੇਵੀ ਸੰਸਥਾਵਾਂ ਜਿਵੇਂ ਆਈਆਂ, ਉਹ ਵੀ ਨਹੀਂ ਤੁਹਾਡੇ ਕੋਲ ਆਈਆਂ?
ਨਹੀਂ ਨਹੀਂ, ਸਾਨੂੰ ਤਾਂ ਆਦੇ ਮਾਲ ਡੰਗਰ ਬਾਲ ਬੱਚੇ ਦੀ ਬਣ ਗਈ, ਵੀ ਅਸੀਂ ਹੁਣ ਕੀ ਹਮਾਨ ਨੂੰ ਕਰੀਏ।